ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਨਵਜੋਤ ਗਿੱਲ ਅੰਮ੍ਰਿਤਸਰ ਤੋਂ ਸੱਚ ਦੀ ਆਵਾਜ਼ ਮਿਨਿਸਟਰੀ ਤੋਂ। ਅੱਜ ਸਾਡੇ ਨਾਲ ਸਾਰੇ ਹੀ ਪਾਸਟਰ ਸਾਹਿਬਾਨ ਇਸ ਜਗ੍ਹਾ ਦੇ ਉੱਤੇ ਮੌਜੂਦ ਆ, ਜੋ ਕਿ ਪਾਸਟਰ ਸੁਲਤਾਨਵਿੰਡ ਐਸੋਸੀਏਸ਼ਨ ਇਸ ਜਗ੍ਹਾ ਤੇ ਪਹੁੰਚੀ ਆ।
ਕਿਉਂਕਿ ਜਿਹੜੀ ਜ਼ਿੰਮੇਵਾਰੀ ਤੁਸੀਂ ਦਿੱਤੀ ਆ ਮੈਨੂੰ, ਬਹੁਤ ਵੱਡੀ ਜ਼ਿੰਮੇਵਾਰੀ ਆ। ਔਰ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, "ना बल से ना शक्ति से, परंतु उसकी आत्मा के द्वारा।"
ਜਦੋਂ ਦੀ ਹੀ ਇੱਕ ਖੁਸ਼ਖਬਰੀ ਜਿਹੜੀ ਸੁਣੀ ਆ ਕਿ ਜੋ ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ, ਸੀਐਮ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਇੱਕ ਵੱਡੇ ਅਹੁਦੇ ਦੇ ਨਾਲ, ਰਾਜ ਮੰਤਰੀ ਦੇ ਅਹੁਦੇ ਦੇ ਨਾਲ ਜੋ ਉਹਨਾਂ ਨੂੰ ਨਵਾਜਿਆ ਗਿਆ ਆ।
ਔਰ ਜਿੱਦਾਂ ਮੈਂ ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ ਬਣਿਆ, ਘੱਟ ਗਿਣਤੀ ਕਮਿਸ਼ਨ ਦੇ ਵਿੱਚ ਜਿੰਨੇ ਵੀ ਵਰਗ ਆਉਂਦੇ ਨੇ, ਸਾਡਾ ਮੁਸਲਮਾਨ ਭਾਈਚਾਰਾ ਆਉਂਦਾ ਵਾ, ਸਾਡਾ ਜੈਨੀ ਭਾਈਚਾਰਾ ਆਉਂਦਾ ਵਾ, ਹੋਰ ਵੀ ਜਿਹੜੇ ਭਾਈਚਾਰੇ ਆਉਂਦੇ, ਮੈਂ ਸਾਰਿਆਂ ਦੇ ਕੰਮ ਕਰਾਂਗਾ। ਮੈਨੂੰ ਸਮਾਂ ਦਿਓ।
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਨਵਜੋਤ ਗਿੱਲ ਅੰਮ੍ਰਿਤਸਰ ਤੋਂ ਸੱਚ ਦੀ ਆਵਾਜ਼ ਮਿਨਿਸਟਰੀ ਤੋਂ। ਅੱਜ ਸਾਡੇ ਨਾਲ ਸਾਰੇ ਹੀ ਪਾਸਟਰ ਸਾਹਿਬਾਨ ਇਸ ਜਗ੍ਹਾ ਦੇ ਉੱਤੇ ਮੌਜੂਦ ਆ, ਜੋ ਕਿ ਪਾਸਟਰ ਸੁਲਤਾਨਵਿੰਡ ਐਸੋਸੀਏਸ਼ਨ ਇਸ ਜਗ੍ਹਾ ਤੇ ਪਹੁੰਚੀ ਆ, ਜਿਹਦੇ ਵਿੱਚ ਪਾਸਟਰ ਜਗਪ੍ਰੀਤ ਜੀ ਮੇਰੇ ਨਾਲ ਆ ਔਰ ਪਾਸਟਰ ਕਵਲ ਜੀ, ਪ੍ਰਧਾਨ ਗੁਰਜੀਤ ਜੀ ਔਰ ਪ੍ਰਧਾਨ ਜਿਹੜੇ ਆ ਚੇਅਰਮੈਨ ਪਵਨ ਸਬਰਵਾਲ ਜੀ ਸਾਡੇ ਨਾਲ ਆ, ਹੋਰ ਵੀ ਕਈ ਸੱਜਣ ਮਿੱਤਰ ਸਾਡੇ ਨਾਲ ਇਸ ਜਗ੍ਹਾ ਦੇ ਉੱਤੇ ਪਹੁੰਚੇ ਆ। ਸੋ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਆਵਾਮ ਨੂੰ ਔਰ ਸਾਰੇ ਸਮੁੱਚੇ ਮਸੀਹ ਭਾਈਚਾਰੇ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹੁੰਦਾ, ਕਿਉਂਕਿ ਸਾਡੇ ਵੱਡੇ ਭਰਾ ਬ੍ਰਦਰ ਗੌਰਵ ਜੀ, ਜਿਨ੍ਹਾਂ ਨੂੰ ਅਸੀਂ ਬੜਾ ਪਿਆਰ ਕਰਦੇ ਹਾਂ ਔਰ ਇਸ ਸਮੇਂ ਪੂਰਾ ਸਮੁੱਚਾ ਮਸੀਹ ਭਾਈਚਾਰਾ ਬੜਾ ਪਿਆਰ ਕਰਦਾ, ਕਿਉਂਕਿ ਜਦੋਂ ਦੀ ਹੀ ਇੱਕ ਖੁਸ਼ਖਬਰੀ ਜਿਹੜੀ ਸੁਣੀ ਆ ਕਿ ਜੋ ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ, ਸੀਐਮ ਭਗਵੰਤ ਸਿੰਘ ਮਾਨ ਜੀ ਦੇ ਵੱਲੋਂ ਇੱਕ ਵੱਡੇ ਅਹੁਦੇ ਦੇ ਨਾਲ, ਰਾਜ ਮੰਤਰੀ ਦੇ ਅਹੁਦੇ ਦੇ ਨਾਲ ਜੋ ਉਹਨਾਂ ਨੂੰ ਨਵਾਜਿਆ ਗਿਆ ਆ। ਅਸੀਂ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਔਰ ਸਮੁੱਚੇ ਮਸੀਹ ਭਾਈਚਾਰੇ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਜਦੋਂ ਦਾ ਇਹ ਅਹੁਦਾ ਅਨਾਉਂਸਮੈਂਟ ਹੋਈ ਆ, ਸਾਰਿਆਂ ਦੇ ਚਿਹਰੇ ਜਿਹੜੇ ਉਹ ਖੁਸ਼ੀ ਦੇ ਨਾਲ ਖਿੜੇ ਪਏ ਨੇ, ਕਿਉਂਕਿ ਗੌਰਵ ਜੀ ਦੇ ਜਿਹੜੇ ਕੰਮ ਬੋਲਦੇ ਸੀ। ਦੇਖੋ, ਇਨਸਾਨ ਜਿਹੜਾ ਆ, ਜੋ ਪਰਮੇਸ਼ਰ ਨੇ ਉਹਦੇ ਅੰਦਰ ਕੁਆਲਿਟੀਆਂ ਪਾਈਆਂ ਹੁੰਦੀਆਂ ਨੇ, ਜਦੋਂ ਉਹ ਕੁਆਲਿਟੀਆਂ ਬਾਹਰ ਨਿਕਲ ਕੇ ਆਉਂਦੀਆਂ ਨੇ ਤੇ ਅਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਅੱਜ ਜਿਹੜੇ ਕੰਮ ਜਿਹੜੇ ਇਹਨਾਂ ਨੇ ਦਿਖਾਏ ਨੇ ਜਨਤਾ ਨੂੰ, ਅੱਜ ਉਹਨਾਂ ਦਾ ਕੰਮਾਂ ਦਾ ਪ੍ਰਤੀਫਲ, ਵੱਡਾ ਜਿਹੜਾ ਹੈ ਫਲ, ਉਹ ਅੱਜ ਸਾਰਿਆਂ ਦੇ ਸਾਹਮਣੇ ਆਇਆ ਕਿ ਅੱਜ ਗੌਰਵ ਜੀ ਨੂੰ ਜੋ ਇਹ ਵੱਡੀ ਚੇਅਰਮੈਨੀ ਮਿਲੀ ਆ, ਅਸੀਂ ਉਹਦੇ ਵਾਸਤੇ ਸਭ ਦਾ ਧੰਨਵਾਦ ਕਰਨਾ ਚਾਹੁੰਦੇ ਆ। ਔਰ ਨਾਲ ਦੀ ਨਾਲ ਮੈਂ ਆਪਣੇ ਵੱਡੇ ਭਰਾ ਨੂੰ ਲੱਖ ਲੱਖ ਵਧਾਈਆਂ ਦੇਣੀਆਂ ਚਾਹੁੰਦਾ ਵਾਂ, ਗੌਰਵ ਜੀ ਨੂੰ, ਔਰ ਨਾਲ ਅਸੀਂ ਸਨਮਾਨਿਤ ਕਰਨਾ ਚਾਹੁੰਦੇ। ਮੈਂ ਕਹਿੰਦਾ ਕਿ ਜਿੰਨੇ ਵੀ ਇਸ ਜਗ੍ਹਾ ਦੇ ਉੱਤੇ ਸੱਜਣ ਵੀਰ ਮੇਰੇ ਭਰਾ ਇਸ ਜਗ੍ਹਾ ਤੇ ਮੌਜੂਦ ਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਦੇ ਨਾਲ ਗੌਰਵ ਜੀ ਦਾ ਅਸੀਂ ਸਵਾਗਤ ਕਰਾਂਗੇ। ਮੇਰੇ ਨਾਲ ਪਾਸਟਰ ਜਗਪ੍ਰੀਤ ਜੀ ਵੀ ਆ, ਉਹ ਵੀ ਸਨਮਾਨਿਤ ਕਰਨਗੇ। ਔਰ ਬ੍ਰਦਰ ਕਵਲ ਜੀ ਆ, ਪਵਨ ਸੱਭਰਵਾਲ ਜੀ ਆ ਔਰ ਪਾਸਟਰ ਗੁਰਜੀਤ ਜੀ ਆ, ਉਹ ਵੀ ਅੱਗੇ ਆਉਣਗੇ ਔਰ ਬ੍ਰਦਰ ਜੇਕਬ ਜੀ ਵੀ। ਸੋ ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨੀ ਵੀ ਆਮ ਆਦਮੀ ਪਾਰਟੀ ਦੀ ਜਿੰਨੀ ਮਿਨੋਰਟੀ ਆ, ਜਿੰਨੀ ਵੀ ਟੀਮ ਆ, ਅਸੀਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਸ ਰਾਜ ਮੰਤਰੀ ਦੇ ਵੱਡੇ ਅਹੁਦੇ ਨੂੰ ਦੇਣ ਵਾਸਤੇ। ਔਰ ਮੈਂ ਉਮੀਦ ਕਰਦਾ ਕਿ ਜੋ ਮੇਰੇ ਵੱਡੇ ਭਰਾ ਨੂੰ, ਗੌਰਵ ਜੀ ਨੂੰ ਜੋ ਜ਼ਿੰਮੇਵਾਰੀ ਸੌਂਪੀ ਗਈ ਆ, ਉਹ ਬੜੇ ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ ਉਹ ਨਿਭਾਉਣਗੇ ਔਰ ਸਾਰਿਆਂ ਦੇ ਦਿਲਾਂ ਦੇ ਉੱਤੇ ਆਲਰੇਡੀ ਉਹ ਰਾਜ ਕਰ ਰਹੇ ਆ, ਇਸੇ ਤਰ੍ਹਾਂ ਉਹ ਰਾਜ ਕਰਦੇ ਰਹਿਣਗੇ। ਸੋ ਮੈਂ ਪਾਸਟਰ ਨਵਜੋਤ ਗਿੱਲ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ ਆਖਦਾ। ਸੋ ਸਾਡੇ ਵਿੱਚ ਬ੍ਰਦਰ ਗੌਰਵ ਜੀ ਆ, ਮੈਂ ਚਾਹੁੰਦਾ ਕਿ ਦੋ ਸ਼ਬਦ ਜਿਹੜੇ ਆ ਇਸ ਮੌਕੇ ਦੇ ਉੱਤੇ ਉਹ ਵੀ ਤੁਹਾਡੇ ਨਾਲ ਸਾਂਝੇ ਕਰਨਗੇ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਜਿੰਨੇ ਮੇਰੇ ਭੈਣ ਭਰਾ ਮੇਰੀ ਆਵਾਜ਼ ਨੂੰ ਸੁਣ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਮੇਰੇ ਲਈ ਪ੍ਰਾਰਥਨਾ ਕਰੋ ਵੀ ਮੈਂ ਵੱਧ ਤੋਂ ਵੱਧ ਪਰਮੇਸ਼ਵਰ ਦੇ ਕੰਮਾਂ ਨੂੰ ਕਰ ਸਕਾਂ, ਕਿਉਂਕਿ ਜਿਹੜੀ ਜ਼ਿੰਮੇਵਾਰੀ ਤੁਸੀਂ ਦਿੱਤੀ ਆ ਮੈਨੂੰ, ਬਹੁਤ ਵੱਡੀ ਜ਼ਿੰਮੇਵਾਰੀ ਆ। ਔਰ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, "ना बल से ना शक्ति से, परंतु उसकी आत्मा के द्वारा।" ਸੋ ਪਰਮੇਸ਼ਵਰ ਦੀ ਆਤਮਾ ਦੇ ਦੁਆਰਾ ਹੀ ਸਾਰੇ ਕੰਮ ਹੋਣੇ ਆ। ਪਹਿਲਾਂ ਵੀ ਪਰਮੇਸ਼ਵਰ ਨੇ ਕਰਵਾਏ ਆ, ਗਾਂਹ ਵੀ ਪਰਮੇਸ਼ਵਰ ਨੇ ਕਰਵਾਉਣੇ ਆ। ਸੋ ਜਿੰਨਾ ਮੇਰਾ ਸਮੁੱਚਾ ਮਸੀਹ ਭਾਈਚਾਰਾ, ਮੈਂ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਔਰ ਧੰਨਵਾਦ ਵੀ ਕਰਦਾ। ਔਰ ਜਿੰਨੀ ਮੇਰੀ ਕੈਥੋਲਿਕ ਕਲੀਸਿਆ ਵਾ, ਸਿਆਨਾਈ ਕਲੀਸਿਆ ਵਾ, ਸਾਡੇ ਪੈਂਟੀਕੋਸਟਲ ਪਾਸਟਰ ਸਾਹਿਬਾਨ ਨੇ, ਮੇਰੇ ਮੈਂਟਰ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ ਮੈਂ ਧੰਨਵਾਦ ਕਰਦਾ। ਔਰ ਸਾਡੀਆਂ ਜਿੰਨੀਆਂ ਪੰਜਾਬ 'ਚ ਮਿਨਿਸਟਰੀਆਂ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਜਿੱਦਾਂ ਮੈਂ ਘੱਟ ਗਿਣਤੀ ਕਮਿਸ਼ਨ ਦਾ ਚੇਅਰਮੈਨ ਬਣਿਆ, ਘੱਟ ਗਿਣਤੀ ਕਮਿਸ਼ਨ ਦੇ ਵਿੱਚ ਜਿੰਨੇ ਵੀ ਵਰਗ ਆਉਂਦੇ ਨੇ, ਸਾਡਾ ਮੁਸਲਮਾਨ ਭਾਈਚਾਰਾ ਆਉਂਦਾ ਵਾ, ਸਾਡਾ ਜੈਨੀ ਭਾਈਚਾਰਾ ਆਉਂਦਾ ਵਾ, ਹੋਰ ਵੀ ਜਿਹੜੇ ਭਾਈਚਾਰੇ ਆਉਂਦੇ, ਮੈਂ ਸਾਰਿਆਂ ਦੇ ਕੰਮ ਕਰਾਂਗਾ। ਮੈਨੂੰ ਸਮਾਂ ਦਿਓ। ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਤੁਸੀਂ ਇਨਫੋਰਮ ਕਰਿਓ ਵੀ ਜਿੱਥੇ ਵੀ ਤੁਹਾਨੂੰ ਮੇਰੀ ਲੋੜ ਆ। ਜਿੱਦਾਂ ਤੁਸੀਂ ਪਹਿਲਾਂ ਮੈਨੂੰ ਵੀਡੀਓ ਪਾ ਕੇ ਮੈਨੂੰ ਦੱਸਦੇ ਸੀ ਜਾਂ ਮੇਰੇ ਸਾਥੀ ਮੇਰੇ ਨਾਲ ਜਿਹੜੇ ਰਹਿੰਦੇ ਨੇ, ਤੁਸੀਂ ਉਹਨਾਂ ਨੂੰ ਅਪਰੋਚ ਕਰਦੇ ਸੀ, ਉੱਦਾਂ ਮੈਨੂੰ ਅਪਰੋਚ ਕਰੋ। ਔਰ ਮੈਂ ਤੁਹਾਡੇ ਘਰ ਦੇ ਵਿੱਚ ਖੁਦ ਆਪ ਆਵਾਂਗਾ, ਤੁਹਾਡੇ ਸ਼ਹਿਰ ਦੇ ਵਿੱਚ ਆਪ ਆਵਾਂਗਾ ਔਰ ਜਿੰਨੇ ਉਸ ਇਲਾਕੇ ਦੇ ਨਾਲ ਸੰਬੰਧਿਤ ਆਫੀਸਰ ਨੇ, ਉਹਨਾਂ ਦੇ ਨਾਲ ਮੀਟਿੰਗ ਕੀਤੀ ਜਾਏਗੀ ਔਰ ਮੌਕੇ ਤੇ ਹੀ ਤੁਹਾਡੇ ਜਿਹੜੇ ਮਸਲੇ ਉਹਨਾਂ ਨੂੰ ਹੱਲ ਕੀਤਾ ਜਾਏਗਾ। ਸੋ ਮੈਂ ਦੱਸਣਾ ਚਾਹੁੰਦਾ ਵੀ ਮੈਂ ਇਸ ਯੋਗ ਨਹੀਂ ਸਾਂ ਤੇ ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਦੀ ਮੇਰੇ ਤੇ ਕਿਰਪਾ ਹੋਈ ਆ।
ਜੋ ਅੱਜ ਚੇਅਰਮੈਨੀ ਮਿਲੀ ਆ। ਔਰ ਇੱਥੇ ਬਸ ਨਹੀਂ ਆ, ਅਸੀਂ ਸਦਾ ਹੀ ਪਰਮੇਸ਼ਵਰ ਦੀ ਸੇਵਾ ਦੇ ਲਈ ਚੁਣੇ ਗਏ ਆ, ਕਿਉਂਕਿ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਵੀ ਮੈਂ ਤੇਰੀ ਮਾਂ ਦੇ ਗਰਭ ਦੇ ਰਚਨ ਤੋਂ ਪਹਿਲਾਂ ਤੈਨੂੰ ਚੁਣ ਲਿਆ ਸੀ। ਸੋ ਇਹ ਪਰਮੇਸ਼ਵਰ ਦੀ ਪਲੈਨਿੰਗ ਸੀ, ਪਰਮੇਸ਼ਵਰ ਨੇ ਚੁਣਨਾ ਸੀ ਔਰ ਆਪਣੇ ਲੋਕਾਂ ਦੇ ਕੰਮਾਂ ਲਈ ਖੜਾ ਕਰਨਾ ਸੀ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਵੀ ਮੈਂ ਤਨਦੇਹੀ ਦੇ ਨਾਲ ਪਹਿਲਾਂ ਵੀ ਜਿੱਦਾਂ ਤੁਹਾਡੀ ਸੇਵਾ ਕਰਦਾ ਸਾਂ, ਜਿੱਦਾਂ ਮਸੀਹ ਭਾਈਚਾਰੇ ਦੇ ਖਿਲਾਫ ਲੋਕ ਬੋਲਦੇ ਸੀ, ਉਹਨਾਂ ਦੇ ਪਰਚੇ ਵੀ ਪਿਛਲੇ ਸਮੇਂ 'ਚ ਹੀ ਦਰਜ ਕਰਵਾਏ। ਜਿੱਦਾਂ ਸਾਡੇ ਸੋਸ਼ਲ ਮੀਡੀਆ ਤੇ ਲੋਕ ਤੰਗ ਪਰੇਸ਼ਾਨ ਕਰਦੇ ਸੀ ਸਾਡੇ ਮਸੀਹ ਭਾਈਚਾਰੇ ਨੂੰ, ਜਾਂ ਕੋਈ ਸ਼ਰਾਰਤੀ ਅਨਸਰ ਦੇਸ਼ ਨੂੰ, ਸਾਡੇ ਭਾਰਤ ਨੂੰ, ਸਾਡੇ ਪੰਜਾਬ ਨੂੰ ਅੱਗ ਲਾਉਣ ਦੀ, ਲਾਂਬੋ ਲਾਉਣ ਦੀ ਗੱਲ ਕਰਦੇ ਸੀ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਵਾਈ। ਔਰ ਹੁਣ ਤੇ ਤਾਕਤ ਤੁਸੀਂ ਮੈਨੂੰ ਦੇ ਦਿੱਤੀ ਆ, ਜਿਹੜਾ ਵੀ ਕੋਈ ਬੰਦਾ ਮੇਰੀ ਘੱਟ ਗਿਣਤੀ ਲੋਕਾਂ ਨੂੰ, ਮੇਰੇ ਮਸੀਹ ਭਾਈਚਾਰੇ ਨੂੰ, ਮੇਰੇ ਮੁਸਲਮਾਨ ਭਾਈਚਾਰੇ ਨੂੰ, ਹੋਰ ਵੀ ਜਿਹੜੇ ਮੇਰੇ ਨਾਲ ਸੰਬੰਧਿਤ ਘੱਟ ਗਿਣਤੀ ਦੇ ਵਿੱਚ ਲੋਕ, ਉਹਨਾਂ ਨੂੰ ਪਰੇਸ਼ਾਨ ਕਰੇਗਾ, ਕੜੀ ਤੋਂ ਕੜੀ ਕਾਰਵਾਈ ਉਹਨਾਂ ਤੇ ਕਰਵਾਈ ਜਾਏਗੀ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ। ਸਾਰੇ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਬਸ ਕਰ ਦੋ ਬੰਦ।